Parmish Verma ਦੀਆਂ ਡਿਵੋਰਸ ਵਾਲੀਆਂ ਖਬਰਾਂ ਤੋਂ ਬਾਅਦ ਸਾਰੇ ਲੋਕੀ ਵੇਟ ਕਰ ਰਹੇ ਨੇ ਵੀ ਕਦੋਂ Parmish Verma ਕੋਈ ਆਪਣੇ ਪਾਸੋਂ ਬਿਆਨ ਦੇਵੇ। Parmish Verma ਦੇ ਆਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਕੋਈ ਵੀ ਸਟੋਰੀ ਸਾਂਝੀ ਨਹੀਂ ਕੀਤੀ ਗਈ ਹੈ। ਰਾਤੀ Parmish Verma ਦਾ ਆਫੀਸ਼ੀਅਲੀ ਲਾਈਵ ਕੰਸਰਟ ਸੀ ਭੋਪਾਲ ਦੇ ਵਿੱਚ ਅਤੇ ਭੋਪਾਲ ਦੇ ਵਿੱਚ ਜਾ ਕੇ Parmish Verma ਨੇ ਆਪਣੇ ਫੈਨਸ ਦਾ ਦਿਲ ਜਿੱਤਿਆ। ਜੀ ਹਾਂ ਦੋਸਤੋ, ਲੈ ਚਲਦੇ ਹਾਂ ਤੁਹਾਨੂੰ ਉਸ ਲਾਈਵ ਕੰਸਰਟ ਦੀ ਛੋਟੀ ਜਿਹੀ ਕਲਿੱਪ ਦੇ ਵਿੱਚ, ਜਿਸ ਦੇ ਵਿੱਚ Parmish Verma ਨੇ ਦੇਖੋ ਕੀ ਕਿਹਾ।
ਗੱਡੀਆਂ ਦੇ ਵਿੱਚ ਜਾਨ ਵਸੇ ਤੇ ਯਾਰ ਸਾਡੀਆਂ ਬਾਹਾਂ।
ਉਹ ਫੀਚਰ ਦੇ ਕੇ ਕਾਰ ਨਹੀਂ ਲੈਂਦੇ, ਹੀਟਰ ਤਕੜੇ ਜੱਟੀ ਦੇ। ਵੈਪਰ ਵਰਲਡ ਵਾਰ ਦੇ ਮਹਿੰਗੇ ਡੱਬਾ ਦੇ ਵਿੱਚ ਰੱਖੀ ਦੇ। ਉਹ ਫੂਕ ਫੂਕ ਕੇ ਡੀਜ਼ਲ ਦਾ ਨਹੀਂ ਮਿਡਨਾਈਟ ਕਰ ਵਰਤੇ।
ਤਾਂ ਇਹ ਵੀਡੀਓਜ਼ ਨੇ ਦੋਸਤੋ ਜੋ Parmish Verma ਨੇ ਆਪਣੇ ਇੰਸਟਾਗ੍ਰਾਮ ਦੀ ਸਟੋਰੀ ਦੇ ਉੱਤੇ ਸਾਂਝੀਆਂ ਕੀਤੀਆਂ ਹੋਈਆਂ ਨੇ ਭੋਪਾਲ ਲਾਈਵ ਕੰਸਰਟ ਦੀਆਂ। ਤੁਹਾਨੂੰ ਲਾਈਵ ਕੰਸਰਟ ਕਿਵੇਂ ਦਾ ਲੱਗਿਆ, ਜਿਹੜੇ ਜਿਹੜੇ ਉੱਥੇ ਦੇਖਣ ਗਏ ਹੋਏ ਸੀ Parmish Verma ਦਾ ਸ਼ੋਅ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।